ਜਿਹੜਾ ਮੇਨ ਵਿਸ਼ਾ ਜਿਹੜਾ ਕੱਲ੍ਹ ਪਰਸੋਂ ਤੋਂ ਚੱਲ ਰਿਹਾ, ਜਿਹੜਾ ਸਾਡੇ ਗੁਰਦਾਸਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਉਹਨੇ ਸੋਸ਼ਲ ਮੀਡੀਆ ਤੇ ਉਹਦੇ ਮੁੰਡੇ ਨੇ ਕੱਲ੍ਹ ਇੱਕ ਪਰਸੋਂ 2-3 ਦਿਨ ਤੋਂ ਪਾਈ ਆ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਾਲਾਂ ਆਉਂਦੀਆਂ। ਤਾਂ ਕੱਲ੍ਹ ਥ੍ਰੈਟ ਕਾਲ ਦੇ ਬਜਾਏ ਸ਼ਿਕਾਇਤਾਂ ਵੀ ਕੀਤੀਆਂ ਕਿ ਸਾਨੂੰ ਆਹ ਕੁਛ ਹੋਣ ਡਿਆ। ਉਹਦੇ ਬਦਲੇ 'ਚ ਉਹਦੇ ਬੇਟੇ ਨੇ ਜਿਹੜੀ ਪੋਸਟ ਪਾਈ ਆ, ਉਹਦੇ ਥੱਲੇ ਕਿਸੇ ਨੇ ਕਮੈਂਟਸ ਕੀਤਾ ਹੈ। ਕਮੈਂਟ ਉਹਨੇ ਗਲਤ ਕੀਤਾ ਹੈ। ਉਹ ਜਿਹੜਾ ਕਮੈਂਟ ਕੀਤਾ ਵਾ, ਉਹਦੇ ਬਦਲੇ 'ਚ ਉਹ ਬੰਦੇ ਨੂੰ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ 6 ਘੰਟੇ ਦੇ ਵਿੱਚ ਅਰੈਸਟ ਕੀਤਾ। ਤਾਂ ਅਰੈਸਟ ਕਰਨ ਤੋਂ ਬਾਅਦ ਇਹ ਗੱਲ ਕਲੀਅਰ ਹੋ ਗਈ ਹੈ ਕਿ ਇਸ ਪਰਿਵਾਰ ਨੂੰ ਜਿਹੜਾ ਕਹਿੰਦੇ ਕਿ ਜੱਗੂ ਸਾਨੂੰ ਭਗਵਾਨਪੁਰੀਆ ਥ੍ਰੈਟ ਕਾਲ ਕਰਦਾ ਹੈ, ਐਸਐਸਪੀ ਬਟਾਲਾ ਨੇ ਪ੍ਰੈਸ ਕਾਨਫਰੰਸ ਕਰਕੇ ਬਿਲਕੁਲ ਕਲੀਅਰ ਕੱਟ ਕਰ ਦਿੱਤਾ ਕਿ ਕੋਈ ਐਸੀ ਥ੍ਰੈਟ ਕਾਲ ਜਿਹੜੀ ਇਸ ਪਰਿਵਾਰ ਨੂੰ ਨਹੀਂ ਆਈ। ਇਹ ਲੋਕਾਂ ਨੂੰ ਗੁੰਮਰਾਹ ਕਰਦਾ। ਇਹ ਜਿਹੜਾ ਆਦਮੀ ਆ, ਇਹਦੇ ਆਪ ਪਿਛਲੇ ਲੰਮੇ ਸਮੇਂ ਤੋਂ ਗੈਂਗਸਟਰਾਂ ਨਾਲ ਸੰਬੰਧ ਨੇ। ਤਾਂ ਜਿਹੜੇ ਲੋਕਾਂ ਦੇ ਆਪ ਗੈਂਗਸਟਰਾਂ ਨਾਲ ਸੰਬੰਧ ਹੋਣ, ਅੱਜ ਉਹ ਲੋਕੀ ਕਹਿੰਦੇ ਫਿਰਨ ਕਿ ਸਾਨੂੰ ਗੈਂਗਸਟਰਾਂ ਕੋਲੋਂ ਖਤਰਾ, ਸਾਨੂੰ ਗੈਂਗਸਟਰ ਥ੍ਰੈਟ ਕਾਲਾਂ ਦਿੰਦੇ ਨੇ, ਮੇਰੇ ਖਿਆਲ ਇਹਦੋਂ ਸ਼ਰਮ ਵਾਲੀ ਕੋਈ ਗੱਲ ਨਹੀਂ। ਸਾਰੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਡੇਰਾ ਬਾਬਾ ਨਾਨਕ 'ਚ ਜੋ ਕੁਝ ਪਿਛਲੇ ਸਮੇਂ ਹੋਇਆ, ਜਦੋਂ 17 ਤੋਂ 22 ਤੱਕ ਸਰਕਾਰ ਬਣੀ, ਬਹੁਤ ਕਲੀਅਰ ਕੱਟ ਮੈਂ ਕਹਿ ਕੇ ਚੱਲਿਆ ਕਿ 17 ਦੇ ਵਿੱਚ ਇਹੀ ਜੱਗੂ ਭਗਵਾਨਪੁਰੀਆ ਨੇ ਇਹਦੀ ਖੁੱਲ੍ਹ ਕੇ ਮਦਦ ਕੀਤੀ ਔਰ ਮਦਦ ਕਰਨ ਤੋਂ ਬਾਅਦ, ਸਰਕਾਰ ਬਣਨ ਤੋਂ ਬਾਅਦ ਐਸੇ ਬੰਦੇ ਨੇ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਮੈਂਬਰ ਪੰਚਾਇਤ ਬਣਾਇਆ, ਐਸਸੀ ਰਿਜ਼ਰਵ ਕੋਟਾ ਕਰਕੇ ਉੱਥੇ ਇੱਕ ਨਾਰਮਲ ਜਿਹੇ ਐਸਸੀ ਨੂੰ ਸਰਪੰਚ ਬਣਾ ਕੇ ਸਾਰੀਆਂ ਪਾਵਰਾਂ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ ਦਿੱਤੀਆਂ। ਜਿਹੜੇ ਬੰਦੇ ਆਪ ਜੇਲ੍ਹ ਮੰਤਰੀ ਹੋਣ, ਹੋਮ ਮਿਨਿਸਟਰ ਹੋਣ, ਇਹਨਾਂ ਦੀ ਸਰਪ੍ਰਸਤੀ ਦੇ ਹੇਠ ਇਹ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਦੇ ਰਹੇ ਹੋਣ, ਅੱਜ ਲੋਕਾਂ ਨੂੰ ਕਹਿੰਦੇ ਸਾਨੂੰ ਗੈਂਗਸਟਰਾਂ ਦਾ ਕੋਈ ਖਤਰਾ ਬੜਾ। ਮੈਂ ਤੁਹਾਡੇ ਚੈਨਲ ਦੇ ਰਾਹੀਂ ਕਹਿਣ ਡਿਆ ਕਿ ਜਦੋਂ ਮੁਖਤਾਰ ਅੰਸਾਰੀ ਨੂੰ ਇੱਕ ਝੂਠਾ ਕੇਸ ਬਣਾ ਕੇ ਇੱਕ ਨਾਰਮਲ ਮੋਹਾਲੀ 'ਚ ਇੱਕ ਥਾਣੇ 'ਚ ਪਰਚਾ ਦਰਜ ਕਰਕੇ ਤਾਂ ਉਹਨੂੰ ਲਗਭਗ ਕਿੰਨੇ ਸਾਲ ਇਹਨਾਂ ਨੇ ਪੰਜਾਬ 'ਚ ਲੈ ਕੇ ਆਂਦਾ। ਯੂਪੀ ਦੀ ਸਰਕਾਰ ਟਿੱਟ ਕੇ ਮਰ ਗਈ। ਕਈ ਵਾਰੀ ਉਹਨਾਂ ਵਕੀਲ ਵੱਡੇ ਵੱਡੇ ਕੀਤੇ ਕਿ ਇਹ ਬੜਾ ਵੱਡਾ ਜਿਹੜਾ ਗੈਂਗਸਟਰ ਆ, ਸਾਨੂੰ ਚਾਹੀਦਾ, ਸਾਨੂੰ ਦੇ ਦਿਓ। ਸਰਕਾਰ ਸੁਪਰੀਮ ਕੋਰਟ ਤੱਕ ਗਈ ਔਰ ਇਹੀ ਬੰਦੇ ਜਿਹੜੇ ਉਸ ਸਮੇਂ ਦੀ ਜਿਹੜੀ ਕਾਂਗਰਸ ਦੀ ਸਰਕਾਰ ਚੱਲਦੀ, ਇਹਨਾਂ ਵੱਡੇ ਵੱਡੇ ਵਕੀਲ ਕਰਕੇ ਉਹਨਾਂ ਸਰਕਾਰਾਂ ਦੇ ਉਲਟ ਤਾਂ ਉਸ ਨੂੰ ਪੁਸ਼ਤ ਪਨਾਹੀ ਕਰਦੇ ਰਹੇ ਤੇ ਉਹਨੂੰ ਇਹਨਾਂ ਦੀਆਂ ਜੇਲ੍ਹਾਂ 'ਚ ਰੱਖਦੇ ਰਹੇ। ਜੇਲ੍ਹਾਂ 'ਚ ਨਹੀਂ ਰੱਖਦੇ ਰਹੇ, ਮੈਨੂੰ ਲੱਗਦਾ ਇਹ ਤਾਂ ਇੱਕ ਬਹਾਨਾ ਜੇਲ੍ਹਾਂ ਦਾ, ਔਰ ਉਹਨਾਂ ਨੂੰ ਵੀਆਈਪੀ ਟਰੀਟਮੈਂਟ ਜਿਹੜਾ ਇਹ ਦਿੰਦੇ ਰਹੇ ਨੇ। ਇਹ ਇਹਨਾਂ ਦਾ ਅਸਲੀ ਜਿਹੜਾ ਚਿਹਰਾ ਬਿਲਕੁਲ ਨੰਗਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਮੈਂ ਕਰਨ ਆਇਆ।
ਇੱਕ ਗੱਲ ਹੋਰ ਆ, ਜਿਹੜਾ ਪਿਛਲੀ ਦਿਨੀਂ ਜਿਹੜਾ ਸੀਗਾ ਜੱਗੂ ਭਗਵਾਨਪੁਰੀਏ ਦਾ ਬ੍ਰਦਰ, ਇੱਕ ਨਿੱਜੀ ਚੈਨਲ ਤੇ ਉਹਨੇ ਇੱਕ ਇੰਟਰਵਿਊ ਕੀਤੀ ਹੈ, ਜਿਹਦੇ ਵਿੱਚ ਉਹਨੇ ਬੜਾ ਕਲੀਅਰ ਕੱਟ ਕਿਹਾ ਕਿ ਜਿਹੜਾ ਪੱਪੂ ਢਿੱਲਵਾਂ ਵਾਲਾ ਸਰਪੰਚ ਮਾਰਿਆ, ਉਹ ਜਿਹੜਾ ਸਰਪੰਚ ਦਾ ਕਤਲ ਹੋਇਆ, ਉਹ ਬਿਲਕੁਲ ਸੁਖਜਿੰਦਰ ਸਿੰਘ ਰੰਧਾਵੇ ਦੇ ਕਹਿਣ ਮੁਤਾਬਕ ਹੋਇਆ। ਮੈਂ ਅੱਜ ਤੁਹਾਡੇ ਚੈਨਲਾਂ ਦੇ ਰਾਹੀਂ ਇਹ ਗੱਲ ਕਹਿਣ ਚੱਲਿਆ, ਕਹਿ ਰਿਹਾ ਕਿ ਅਗਰ ਉਹ ਪੱਪੂ ਢਿੱਲਵਾਂ ਵਾਲੇ ਦਾ ਕਤਲ ਦਾ ਨਿਚੋੜ ਕਰਨਾ, ਤਾਂ ਉਹਦੇ ਵਿੱਚ ਜੱਗੂ ਭਗਵਾਨਪੁਰੀ ਦਾ ਰਿਮਾਂਡ ਲਿਆ ਜਾਏ, ਉਹਦੇ ਵਿੱਚ ਜਿਹੜੇ ਦੀਪ ਹੋਣੀਂ ਮੁੰਡੇ ਨੇ ਢਿੱਲਵਾਂ ਦੇ, ਜਿਨ੍ਹਾਂ ਨੇ ਜੱਗੂ ਨੂੰ ਉਹਨੂੰ ਮਾਰਿਆ ਪੱਪੂ ਢਿੱਲਵਾਂ ਵਾਲੇ ਨੂੰ, ਉਹਦਾ ਰਿਮਾਂਡ ਲਿਆ ਜਾਏ। ਤਾਂ ਜਿਹੜਾ ਜੱਗੂ ਭਗਵਾਨਪੁਰੀਏ ਦਾ ਭਰਾ ਇਹ ਗੱਲ ਕਹਿੰਦਾ ਕਿ ਇਹਨੇ ਜਿਹੜਾ ਉੱਥੇ ਗੋਲਡੀ ਭਮਰਾ, ਉਹਦੇ ਫੋਨ ਤੋਂ ਗੱਲ ਹੋਈ ਆ ਸੁਖਜਿੰਦਰ ਰੰਧਾਵੇ ਨਾਲ, ਤਾਂ ਉਹਨੇ ਕਿਹਾ ਤੁਸੀਂ ਇਹਦਾ ਕਤਲ ਕਰ ਦਿਓ, ਮੈਂ ਬੈਠਾ, ਮੈਂ ਵੇਖ ਲਾਂਗਾ ਕੀ ਹੁੰਦਾ। ਉਸ ਜਿਹੜਾ ਗੋਲਡੀ ਭਮਰਾ, ਉਹਨੂੰ ਵੀ ਚੱਕਿਆ ਜਾਏ, ਉਹਦਾ ਵੀ ਰਿਮਾਂਡ ਲਿਆ ਕੇ ਉਹਨਾਂ ਨੂੰ ਲਿਆਂਦਾ ਜਾਏ, ਤਾਂ ਸਾਹਮਣੇ ਇਹਨਾਂ ਨੂੰ ਇੰਟਰੋਗੇਟ ਕੀਤਾ ਜਾਏ। ਉਹ ਬਕਣਗੇ, ਜਦੋਂ ਬਕਣਗੇ ਉਸ ਪਰਚੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵੇ ਨੂੰ ਨਾਮਜ਼ਦ ਕਰਨਾ ਚਾਹੀਦਾ। ਔਰ ਉਸ ਪਰਿਵਾਰ ਨੂੰ ਜਿਹੜਾ ਅੱਜ ਦਰ ਦਰ ਤੇ ਠੋਕਰਾਂ ਖਾ ਰਿਹਾ, ਉਸ ਪਰਿਵਾਰ ਨੂੰ, ਉਸ ਮਾਂ ਨੂੰ ਜਿਹਦਾ ਪੁੱਤ ਗਿਆ, ਉਹਨਾਂ ਭਰਾਵਾਂ ਨੂੰ ਜਿਹਦਾ ਭਰਾ ਗਿਆ, ਉਹ ਬੱਚੇ ਜਿਨ੍ਹਾਂ ਦਾ ਬਾਪ ਗਿਆ, ਉਹਨਾਂ ਨੂੰ ਇਨਸਾਫ ਤਾਂ ਮਿਲੂਗਾ। ਇਹ ਸਾਰੇ ਬੰਦੇ ਲਿਆ ਕੇ ਇੰਟਰੋਗੇਟ ਕਰਕੇ ਤਾਂ ਉਸ ਬੰਦੇ ਨੂੰ ਪਰਚੇ ਦੇ ਵਿੱਚ ਰੱਖਣਾ ਚਾਹੀਦਾ। ਇਹ ਮੇਰਾ ਮੇਨ ਮਕਸਦ ਹੈ।
ਸੀਐਮ ਸਾਹਿਬ ਨਾਲ ਗੱਲ ਹੋਈ ਹੈ ਤੁਹਾਡੀ ਇਸ ਮਾਮਲੇ ਤੇ ਦੀ ਇਨਕੁਆਇਰੀ ਵਾਸਤੇ? ਕਿਉਂਕਿ ਤੁਸੀਂ ਸਰਕਾਰ ਤੋਂ
ਮੈਂ ਸੀਐਮ ਸਾਹਿਬ ਨੂੰ, ਵੇਖੋ, ਪਹਿਲਾਂ ਮੈਂ ਚੈਨਲਾਂ ਦੇ ਰਾਹੀਂ ਤੁਹਾਡੇ ਕਰਦਾ, ਮੈਂ ਜਦੋਂ ਗੱਲ ਸਾਰੀ ਬਾਹਰ ਆ ਗਈ ਆ, ਹੁਣ ਗੱਲ ਕਲੀਅਰ ਹੋ ਗਈ ਆ 2-3 ਦਿਨ ਤੋਂ, ਤਾਂ 2-3 ਦਿਨ ਤੋਂ ਗੱਲ ਕਲੀਅਰ ਹੋਣ ਤੋਂ ਬਾਅਦ ਜਿਹੜੀ ਗੱਲ ਹੈ, ਇਹ ਸਾਰਾ ਕੁਝ ਸੀਐਮ ਸਾਹਿਬ ਦੇਖ ਲੈਣਗੇ। ਹੁਣ ਲਾਈਵ ਚੱਲ ਰਿਹਾ, ਸਾਰੇ ਚੈਨਲਾਂ ਨੇ ਦੇਖ ਲੈਣਾ, ਸਭ ਨੇ ਦੇਖ ਲੈਣਾ।
ਨਹੀਂ, ਤੁਸੀਂ ਗੱਲ ਕਰੋਗੇ।
ਨਹੀਂ, ਇੱਕ ਮਿੰਟ ਰੰਧਾਵਾ ਸਾਹਿਬ,
ਤੁਸੀਂ ਲਿਖ ਕੇ
ਰਿਮਾਂਡ ਦੀ ਮੰਗ
ਰੰਧਾਵਾ ਸਾਹਿਬ, ਰੰਧਾਵਾ ਸਾਹਿਬ,
ਦਿਓਗੇ?
ਬਿਲਕੁਲ ਜੀ, ਜਿੰਨਾ ਚਿਰ ਰਿਮਾਂਡ ਤੇ ਨਹੀਂ ਆਉਂਦੇ, ਉਹ ਬੰਦੇ ਰਿਮਾਂਡ ਤੇ ਸਾਹਮਣੇ ਕਹਿਣਗੇ ਕਿ ਜੱਗੂ ਭਗਵਾਨਪੁਰੀਆ ਵੀ ਕਹੇਗਾ ਤੇ ਜਿਹੜੇ ਦੀਪ ਹੋਣੀਂ ਅੰਦਰ ਗਏ ਨੇ ਉਹ ਵੀ ਕਹਿਣਗੇ। ਤਾਂ ਜਿਹਦੇ ਫੋਨ ਤੋਂ ਗਏ, ਜਦੋਂ ਪੁਲਿਸ ਇੰਟਰੋਗੇਟ ਕਰਦੀ ਆ ਤਾਂ ਕੰਧਾਂ ਬਕਦੀਆਂ।
ਰੰਧਾਵਾ ਸਾਹਿਬ, ਇੱਕ ਮਿੰਟ ਯਾਰ।
ਤੁਸੀਂ ਆਪਣੇ, ਇੱਕ ਮਿੰਟ ਗਗਨ, ਇੱਕ ਮਿੰਟ।
ਰੰਧਾਵਾ ਸਾਹਿਬ, ਤੁਸੀਂ ਦੱਸਿਓ, ਤੁਹਾਡੀ ਇਲੈਕਸ਼ਨ ਹੋਈ ਸੀ, ਤੁਹਾਡੇ ਤੇ ਵੀ ਉਹ ਕਹਿੰਦੇ ਆਰੋਪ ਲੱਗਦੇ ਰਹੇ ਕਿ ਜੱਗੂ ਦੀ ਫੈਮਿਲੀ ਕੋਲੋਂ ਤੁਸੀਂ ਵੀ ਸਪੋਰਟ ਲਈ। ਮੈਂ ਸਿਰਫ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਕਦੀ ਜੱਗੂ ਭਗਵਾਨਪੁਰ ਪਿੰਡ ਜਿਹੜਾ ਜਾਂ ਜੱਗੂ ਦੇ ਬੰਦਿਆਂ ਕਿ ਤੁਸੀਂ ਕਦੀ ਜੱਗੂ ਭਗਵਾਨਪੁਰ ਪਿੰਡ ਜਿਹੜਾ ਜਾਂ ਜੱਗੂ ਦੇ ਬੰਦਿਆਂ ਦੀ ਇਲੈਕਸ਼ਨ 'ਚ ਮਦਦ ਲਈ ਕਿ ਨਹੀਂ?
ਬਿਲਕੁਲ ਨਹੀਂ ਮੈਂ ਲਈ ਜੀ, ਬਿਲਕੁਲ ਨਹੀਂ ਮੈਂ ਮਦਦ ਲਈ।
ਠੀਕ ਹੈ।
ਕੋਈ ਬੰਦਾ ਸਾਬਤ ਕਰ ਦੇ ਕਿ ਮੈਂ ਉਹਨਾਂ ਦੀ ਮਦਦ ਲਈ।
ਜਿਹੜੇ ਇਹ ਐਲੀਗੇਸ਼ਨ ਲਾ ਰਹੇ ਨੇ, ਜਿਹੜੇ ਇਹਨਾਂ ਵੱਲੋਂ ਐਲੀਗੇਸ਼ਨ ਲੱਗਦੇ ਨੇ ਤੁਹਾਡੇ ਵੱਲੋਂ ਸਪਲਾਈ
ਹੈ,
ਇਲੈਕਸ਼ਨ ਦੇ ਵਿੱਚ ਮਦਦ ਲਈ ਗਈ।
ਕਰਨ ਦੇ।
ਐਲੀਗੇਸ਼ਨ ਲਾਉਣਾ ਤੁਸੀਂ ਜਿਹਦੇ ਤੇ ਜੋ ਮਰਜ਼ੀ ਐਲੀਗੇਸ਼ਨ ਲਾ ਦਿਓ, ਠੀਕ ਹੈ ਨਾ?
ਇਹ ਤੇ ਰੰਧਾਵਾ ਸਾਹਿਬ ਵੀ ਕਹਿ, ਐਮਪੀ ਵੀ ਕਹਿ ਸਕਦਾ ਤੁਸੀਂ ਜੋ ਮਰਜ਼ੀ ਐਲੀਗੇਸ਼ਨ ਲਾ ਦਿਓ।
ਮੈਂ ਪ੍ਰੂਫ ਦੇ ਦੇਣਾ, ਆ ਦੇਖੋ, ਠੀਕ ਹੈ ਨਾ? ਆ ਕੀ ਕਹਿ ਰਿਹਾ ਆ, ਤੁਹਾਨੂੰ ਮੈਂ ਸੁਣਾਉਣਾ ਹੁਣੇ। ਇਹ ਆ ਸੁਣੋ।
2017 ਦੇ ਤੋਂ ਬਾਅਦ ਜਦੋਂ ਆਪਣੀ ਇੱਥੇ ਅਕਾਲੀ ਦਲ ਸੀ, ਉਸ ਤੋਂ ਬਾਅਦ ਸੁੱਖੀ ਰੰਧਾਵੇ ਉਹਨਾਂ ਦੀ ਸਰਕਾਰ ਬਣੀ, ਕਾਂਗਰਸ ਬਣੀ।
ਔਨ ਕਰ ਲਓ। ਹੂੰ ਹੂੰ।
ਉਹ ਟਾਈਮ ਸੁੱਖੀ ਨੂੰ ਪੁੱਛੋ ਵੀ ਤੇਰੇ ਨਾਲ ਜੱਗੂ ਨਹੀਂ ਸੀ ਘੁੰਮਦਾ? ਤੂੰ ਜੱਗੂ ਦੀ ਸਪੋਰਟ ਨਹੀਂ ਸੀ ਲੈਂਦਾ? ਇੰਨੇ ਮੁੰਡੇ ਸਾਡੇ ਏਰੀਏ ਦੇ ਵਿੱਚੋਂ ਜੀ, ਕਿੰਨੇ ਮੁੰਡੇ ਏਰੀਏ ਦੇ ਵਿੱਚੋਂ ਜੀ ਇੰਨੇ ਘਰਾਂ 'ਚ ਬਿਠਾ ਤੇ, ਵਰਤ ਕੇ ਪਰਚੇ ਕਰਾ ਤੇ ਘਰਾਂ ਦੇ ਘਰ ਖਤਮ ਕਰ ਦਿੱਤੇ। ਸੁੱਖੀ ਦੇ ਨਾਲ ਜ਼ਰੂਰ ਸਾਡੇ ਕਨੈਕਟਡ ਹੈਗੇ ਆ। ਸੁੱਖੀ ਦੇ ਟਾਈਮ ਸਰਪੰਚੀ ਵੀ ਸਾਡੇ ਕੋਲ ਆ, ਠੀਕ ਆ, ਮਾਤਾ ਜੀ ਮੌਕੇ ਦੇ ਮੈਂਬਰ ਸੀ, ਐਸਸੀ ਸੀਟ ਸੀ, ਤੇ ਸਾਡਾ ਆਪਦਾ ਬੰਦਾ ਹੀ ਸਰਪੰਚ ਬਣਾਇਆ ਸੀ। ਪੁੱਛੋ ਸੁੱਖੀ ਨੂੰ, ਇਹਨੇ ਨਹੀਂ ਬਣਵਾਇਆ? ਬਿਨਾਂ ਇਲੈਕਸ਼ਨ ਦੇ ਉੱਤੋਂ ਸਾਨੂੰ ਸਰਪੰਚ ਬਣਾਇਆ ਨੇ। ਜੇ ਰੰਧਾਵਾ ਜੱਗੂ ਹੁਣਾਂ ਦੇ ਕੋਲੋਂ ਢਿੱਲੋਂ ਵਾਲਾ ਪੱਪੂ ਮਰਵਾ ਸਕਦਾ, ਤੇ ਉਹ ਮੈਨੂੰ ਦੱਸੋ ਸਾਡੀ ਮਾਤਾ ਕਿਸੇ ਕੋਲੋਂ ਨਹੀਂ ਮਰਵਾ ਸਕਦਾ?
ਬਿਲਕੁਲ, ਮੇਰੇ ਨਾਲ ਕਦੀ ਨਹੀਂ
ਇਹਨੂੰ ਪੁੱਛੋ, ਗੋਲਡੀ ਭਮਰੇ ਦੇ ਉੱਤੇ ਫੋਨ ਤੇ ਫੋਨ ਤੇ ਫੋਨ ਕਰਕੇ ਇਹਨੇ ਨਹੀਂ ਮੁੰਡਿਆਂ ਨਾਲ ਗੱਲ ਕੀਤੀ ਦੀਪ ਹੁਣਾਂ ਨਾਲ ਵੀ ਢਿੱਲੋਂ ਵਾਲਾ ਪੱਪੂ ਮਾਰ ਦੋ, ਕੋਈ ਨਹੀਂ ਮੈਂ ਮਗਰ ਹੈਗਾ।
ਮੈਂ ਤਾਂ ਕੋਈ ਸਰਪੰਚ ਨਹੀਂ ਬਣਾਇਆ ਏਦਾਂ। ਮੈਂ ਤਾਂ ਸਾਰੇ ਸਾਰੇ ਇਲੈਕਸ਼ਨਾਂ 'ਚ, ਮੇਰੇ ਪਿੰਡਾਂ 'ਚ ਇਲੈਕਸ਼ਨਾਂ ਹੋਈਆਂ।
ਮੁੰਡੇ ਦਾ ਨਾਮ ਹੈਗਾ ਗੁਰਪ੍ਰੀਤ ਸਿੰਘ। ਮੇਰੇ ਪਿੰਡ ਦਾ ਮੇਰਾ ਵੱਡਾ ਭਾਈ ਲਾ ਲਓ।
ਹੁਣ ਜਿਹੜਾ ਸਰਪੰਚ ਹੈ, ਹੁਣ ਸਰਪੰਚ ਜਿਹੜੀ ਮੌਕੇ ਦੀ ਸਰਪੰਚ ਹੈ, ਉਹ ਹੈਗੀ ਆ ਜੱਗੂ ਭਗਵਾਨਪੁਰੀਏ ਦੀ ਚਾਚੀ ਤੇ ਮਾਸੀ, ਉਹ ਸਰਪੰਚ ਹੈ।
ਉਹਨੂੰ ਤੁਹਾਡਾ ਕੋਈ ਸਪੋਰਟ ਨਹੀਂ?
ਇਲੈਕਸ਼ਨ ਮੇਰੀ ਕੋਈ ਸਪੋਰਟ ਨਹੀਂ ਜੀ। ਮੈਂ ਸਾਰੇ ਇਲੈਕਸ਼ਨਾਂ 'ਚ ਇਲੈਕਸ਼ਨਾਂ ਕਰਾਈਆਂ ਸਾਰੇ ਪਿੰਡਾਂ 'ਚ। ਮੇਰੇ ਪਿੰਡ, ਆਪਣੇ ਪਿੰਡ 'ਚ ਆਮ ਆਦਮੀ ਪਾਰਟੀ ਵਾਲਿਆਂ ਨੇ ਇਲੈਕਸ਼ਨ ਲੜੀ ਆ, ਕਾਂਗਰਸ ਵਾਲਿਆਂ ਇਲੈਕਸ਼ਨ ਲੜੀ ਆ, ਅਕਾਲੀ ਦਲ ਵਾਲਿਆਂ ਇਲੈਕਸ਼ਨ ਲੜੀ ਆ। ਮੈਂ ਆਪਣੇ ਪਿੰਡ 'ਚ, ਮੈਂ ਸਾਰੇ ਪਿੰਡਾਂ 'ਚ ਖੁੱਲ੍ਹ ਦਿੱਤੀ, ਚਾਹੇ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਜਿਹੜਾ ਮਰਜ਼ੀ ਬੰਦਾ ਆਜ਼ਾਦ ਵੀ ਹੋਵੇ ਕੋਈ, ਉਹ ਇਲੈਕਸ਼ਨ ਲੜ ਸਕਦਾ।
ਇਹ ਹੁਣ ਕਿਹੜੀ ਪਾਰਟੀ ਤੋਂ ਗਏ?
ਕੌਣ? ਇਹ ਤਾਂ ਇਹਨਾਂ ਨੂੰ ਪਤਾ ਉਹ ਕਿੱਧਰੋਂ ਨੇ।
ਜਿਹੜੇ ਜੱਗੂ ਜੱਗੂ ਮਾਸੀ ਤੇ ਹੋਰ ਮੈਂਬਰ।
ਇਹ ਤਾਂ ਕਿੱਧਰੋਂ ਨੇ ਇਹ ਤਾਂ ਹੁਣ ਤੇ।
ਅੱਛਾ, ਇੱਕ ਹੋਰ ਰੰਧਾਵਾ ਸਾਹਿਬ, ਤੁਹਾਡੇ ਜਿਹੜੀ ਲਾਅ ਐਂਡ ਆਰਡਰ ਦੀ ਗੁਰਦਾਸਪੁਰ ਜ਼ਿਲ੍ਹੇ ਸਿਚੁਏਸ਼ਨ ਆ ਰਹੀ, ਪੂਰੇ ਬਰਿਆਰ ਹੋਣਾਂ ਦਾ ਇੱਕ ਕਤਲ ਹੋਇਆ, ਉਸ ਤੋਂ ਬਾਅਦ ਆਹ ਤਿੰਨ ਚਾਰ ਉੱਪਰ ਹੇਠਾਂ ਹੋਏ, ਆਮ ਆਦਮੀ ਪਾਰਟੀ ਦੀ ਸਰਕਾਰ, ਛੱਡੋ ਪੋਲੀਟੀਕਲ ਕਨੈਕਸ਼ਨ ਸਾਰੇ, ਫਿਰ ਜੱਗੂ ਦੀ ਮਾਤਾ ਨੂੰ ਗੋਲੀ ਜਦੋਂ ਵੱਜੀ ਉਦੋਂ ਤੁਸੀਂ ਇਹ ਲਾਅ ਐਂਡ ਆਰਡਰ the situation ਤੇ ਕੀ ਕਹਿਣਾ ਚਾਹੁੰਦੇ ਜੀ? ਕਿਉਂ ਨਹੀਂ ਇਹ ਰੁਕ ਰਹੀਆਂ?
ਤੁਸੀਂ ਤੁਸੀਂ ਇੱਕ ਹੋਰ ਗੱਲ ਦੇਖੋ, ਜਿਹੜੀ ਕੱਲ੍ਹ ਦੀ ਕੱਲ੍ਹ ਇਹਨਾਂ ਨੇ ਪਰਸੋਂ ਕਿਹਾ, ਘਰ ਸਟੇਟਮੈਂਟ ਦਿੱਤੀ ਆ ਕਿ ਪਹਿਲਾਂ ਉਹ ਜਿਹੜੀ ਫਤਿਹਗੜ੍ਹ ਗੋਲੀ ਚੱਲੀ ਆ, ਉਹ ਜਿਹੜਾ ਬੰਦਾ ਵਾ ਜਿਹਦੇ ਦੁਕਾਨ ਤੇ ਗੋਲੀ ਚੱਲੀ ਆ, ਉਹ ਬੰਦਾ ਸਾਡੇ ਕੋਲ ਆਇਆ।
ਗੋਲੀ ਚੱਲੀ ਆ ਜੀ।
ਤਾਂ ਸਾਡੇ ਕੋਲੋਂ ਜਾਣ ਜਦੋਂ ਸਾਡੇ ਕੋਲ ਆਇਆ ਤਾਂ ਡੇਢ ਘੰਟੇ ਬਾਅਦ ਗੋਲੀ ਚੱਲੀ ਆ। ਇਹਦਾ ਮਤਲਬ ਇਹ ਹੈ ਕਿ ਉਹ ਬੰਦਾ ਤੁਹਾਡੇ ਕੋਲ ਬੈਠਾ ਤੇ ਡੇਢ ਘੰਟੇ ਬਾਅਦ ਗੋਲੀ ਚੱਲਦੀ ਆ। ਇਹ ਤਾਂ ਮੈਂ ਤੁਹਾਨੂੰ ਇਹ ਵੀ ਪਤਾ ਹੋਊਗਾ ਫਿਰ ਗੋਲੀ ਕਿਹਨੇ ਚਲਾਈ ਆ। ਇਹਦੇ ਤੋਂ ਇੱਕ ਅੰਦਾਜ਼ਾ ਲਾ ਦਿਓ ਕਿ ਜਿਹੜੇ ਬੰਦਾ ਤੁਹਾਡੇ ਕੋਲ ਬੈਠਾ ਹੈ, ਉਹਦੀ ਦੁਕਾਨ ਤੇ ਤੁਹਾਡੇ ਕੋਲ ਬਹਿਣ ਤੋਂ ਤੁਸੀਂ ਕਹਿੰਦੇ ਕਿ ਸਾਡੇ ਕੋਲ ਬੈਠਾ ਹੈ, ਤਾਂ ਡੇਢ ਘੰਟੇ ਬਾਅਦ ਉਹਦੀ ਦੁਕਾਨ ਤੇ ਗੋਲੀ ਚੱਲਦੀ ਹੈ, ਉਹ ਫਿਰ ਕੌਣ ਚਲਾ ਗਿਆ ਜੀ? ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ।
ਕੌਣ ਚਲਾ ਗਿਆ, ਤੁਸੀਂ ਦੱਸੋ।
ਮੈਨੂੰ ਕੀ ਪਤਾ, ਉਹਨੂੰ ਪੁੱਛੋ ਜਾ ਕੇ ਜਿਹੜਾ ਕਹਿੰਦਾ। ਮੇਰੇ ਕੋਲ ਤਾਂ ਆਇਆ ਕੋਈ ਨਹੀਂ।
ਪੁਲਿਸ ਨੇ ਕੋਈ
ਪਰ ਸੁਖਜਿੰਦਰ ਰੰਧਾਵਾ।
ਮੈਂ ਤਾਂ ਰਾਤੀ ਕਲੀਅਰ ਕੀਤਾ ਕਿ ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਆ, ਮੈਂ ਰਾਤੀ ਗਿਆ ਉੱਥੇ ਵਿਜ਼ਿਟ ਕਰਕੇ ਆਇਆ। ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਆ, ਉਹਦਾ ਛੋਟਾ ਭਰਾ ਮੇਰੀ ਪਾਰਟੀ ਦਾ ਸਰਪੰਚ ਹੈ। ਉਹ ਕਹਿੰਦਾ ਅਸੀਂ ਤਾਂ ਇਹਦੇ ਕੋਲ ਗਏ ਨਹੀਂ।
ਉਹ ਕਹਿੰਦੇ ਮੈਂ 3 ਮਹੀਨੇ ਪਹਿਲਾਂ ਦੁਕਾਨ ਰੈਂਟ ਤੇ ਲਈ ਆ, ਮੇਰੇ ਤੋਂ ਪਹਿਲਾਂ ਦੁਕਾਨ ਕਿਸੇ ਭਗਵਾਨਪੁਰੇ ਦਾ ਹੀ ਬੰਦਾ ਵਾ, ਉਹਦੇ ਕੋਲ ਰੈਂਟ ਤੇ ਸੀਗੀ, ਉਹਦੇ ਕੋਲ ਰੈਂਟ ਤੇ ਮੈਂ 3 ਮਹੀਨੇ ਤੋਂ ਲਈ ਆ। ਜਿਹੜਾ ਭਗਵਾਨਪੁਰੇ ਦਾ ਉਹਨੂੰ ਥ੍ਰੈਟ ਕਾਲ ਜ਼ਰੂਰ ਆਈ ਆ, ਉਹਦੇ ਭੁਲੇਖੇ 'ਚ ਕਿ ਉਹ ਬੰਦੇ ਨੇ ਦੁਕਾਨ ਪਾਈ ਤਾਂ ਮੇਰੇ ਤੇ ਫਾਇਰਿੰਗ ਹੋਈ ਹੈ।
ਨਹੀਂ, ਜੇ ਜੇਕਰ ਆਪਣਾ ਜੱਗੂ ਉਹਨਾਂ ਨੂੰ ਕੋਈ ਰਿਮਾਂਡ ਮਿਲਦਾ ਵਾ, ਜੇ ਆਉਂਦੇ ਦੂਜੇ ਜਿਹੜੇ ਸਾਥੀ ਆਉਂਦੇ ਆ, ਤੇ ਫਿਰ ਕੋਸ਼ਿਸ਼ ਕਰਵਾਓਗੇ ਰੰਧਾਵੇ ਉਹਨਾਂ ਨੂੰ ਜਾਂ ਗ੍ਰਿਫਤਾਰ ਕਰਵਾਉਣ ਦੀ ਕੋਸ਼ਿਸ਼ ਕਰਵਾਓਗੇ?
ਬਿਲਕੁਲ ਜੀ, ਤੁਹਾਡੇ ਚੈਨਲਾਂ ਦੇ ਰਾਹੀਂ ਮੈਨੂੰ ਇਹੀ ਤੁਹਾਡੇ ਚੈਨਲਾਂ ਤੋਂ ਉਮੀਦ ਹੈ ਕਿ ਇਹ ਕਹਿੰਦੇ ਨੇ ਕਿ ਚੈਨਲ ਜੇ ਤੁਹਾਡੇ ਚੈਨਲਾਂ ਦੇ ਥਰੂ ਹੀ ਜਿਹੜਾ ਮਾੜਾ ਬੰਦਾ ਉਹ ਇਨਸਾਫ ਮਿਲ ਸਕਦਾ ਤੁਹਾਡੇ ਚੈਨਲਾਂ ਦੇ ਥਰੂ।
ਸਰਕਾਰ ਨੂੰ ਦੱਸਿਆ ਸਰਕਾਰ ਇਹੋ ਗੱਲ ਸਰਕਾਰ ਨੂੰ ਕੀਤੀ ਹੈ?
ਤੁਸੀਂ ਗੱਲ ਜਿਹੜੀ ਆ ਗੱਲ ਜਾਰੀ ਹੈ ਜੀ।
ਨਹੀਂ ਨਹੀਂ, ਇਹਦੇ ਸਾਡਾ ਜ਼ਰੀਆ ਤੁਹਾਡੀ ਸਰਕਾਰ ਆ।
ਇਹ ਵੀ ਤੁਹਾਡਾ ਆਪਣਾ ਜਿਹੜਾ ਚੈਨਲ ਹੈ,
ਬਿਲਕੁਲ ਕਰਾਂਗਾ ਜੀ, ਬਿਲਕੁਲ। ਅਜੇ ਮੇਰੀ ਕੋਈ ਗੱਲ ਨਹੀਂ ਹੋਈ,
ਰਿਟਨ ਦੇ
ਤੁਸੀਂ ਰਿਟਰਨ ਤੇ ਡੀਜੀਪੀ ਨੂੰ ਤੁਸੀਂ ਲਿਖੋਗੇ,
ਮੈਂ ਰਿਟਰਨ 'ਚ ਕੋਈ ਗੱਲ ਨਹੀਂ ਅਜੇ ਤੱਕ ਕੀਤੀ ਜੀ। ਇਹਦੇ ਸਬੰਧ 'ਚ ਮੈਂ ਮਿਲਾਂਗਾ ਜੀ ਸੀਐਮ ਸਾਹਿਬ ਨੂੰ,
ਡੀਜੀਪੀ ਨੂੰ ਲਿਖੋਗੇ ਕਿ ਯਾਰ ਇਨਕੁਆਇਰੀ
ਮੈਂ ਸੀਐਮ ਸਾਹਿਬ ਨੂੰ ਮਿਲਾਂਗਾ ਜੀ ਇਹਦੇ ਸਬੰਧ 'ਚ।
ਔਰ ਉਹ ਕਹਿੰਦੇ
ਸੀਐਮ
ਆਮ ਆਦਮੀ
ਕਿ ਇਸ ਸੂਬੇ 'ਚ ਐਮਪੀ ਦਾ ਪਰਿਵਾਰ ਸੇਫ ਨਹੀਂਗਾ ਤੇ ਆਮ ਜਨਤਾ ਕਿਵੇਂ ਸੇਫ ਹੋਏਗੀ?
ਐਮਪੀ ਦਾ ਸੇਫ ਨਹੀਂ, ਮੈਂ ਐਮਐਲਏ ਆ।
ਉਹ ਆਪ ਕਹਿ ਰਹੇ, ਸੁਖਜਿੰਦਰ ਰੰਧਾਵਾ ਕਹਿ ਰਹੇ।
ਠੀਕ ਹੈ ਜੀ, ਮੈਂ ਤਾਂ ਨਹੀਂ ਕਦੀ ਕਿਹਾ ਕਿ ਮੈਂ ਐਮਐਲਏ ਇੱਕ ਸੇਫ ਨਹੀਂ, ਠੀਕ ਹੈ ਨਾ। ਸੇਫਟੀ ਫਿਰ ਤਾਂ ਸਾਰੇ ਕਹਿਣਗੇ ਕੋਈ ਵੀ ਨਹੀਂ ਸੇਫ ਜੀ ਪੰਜਾਬ 'ਚ। ਮੈਨੂੰ ਤਾਂ ਨਹੀਂ ਲੱਗਦਾ ਇਹੋ ਜਿਹੀ ਪੰਜਾਬ 'ਚ ਕੋਈ ਸਥਿਤੀ ਆ ਲਾਅ ਐਂਡ ਆਰਡਰ ਨੂੰ ਦੇਖ ਕੇ।
ਆਮ ਆਦਮੀ ਪਾਰਟੀ
ਇੱਕ ਗੱਲ ਰਿਕਾਰਡ ਜੇ, ਇੱਕ ਗੱਲ ਜੇ ਡੇਰਾ ਬਾਬਾ ਨਾਨਕ 'ਚ, ਮੈਂ ਬਾਹਰ ਦੇ ਹਲਕਿਆਂ ਦੀ ਨਹੀਂ ਗੱਲ ਕਰਦਾ, ਮੈਂ ਡੇਰਾ ਬਾਬਾ ਨਾਨਕ ਹਲਕੇ ਦੀ ਗੱਲ ਕਰਦਾ। ਡੇਰਾ ਬਾਬਾ ਨਾਨਕ ਹਲਕੇ 'ਚ ਕੋਈ ਵੀ ਅੱਜ ਕੱਲ੍ਹ ਵਾਰਦਾਤ ਕਿਸੇ ਨੇ ਕੀਤੀ ਆ, ਜਸਟ ਉਹਨਾਂ ਨੂੰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸਾਰੇ ਟ੍ਰੇਸ ਕਰਕੇ ਸਾਰੇ ਬੰਦੇ ਫੜ ਕੇ ਅੰਦਰ ਦੇ ਦਿੱਤੇ ਨੇ। ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਇੱਕ ਸੁਨਿਆਰੇ ਦੀ ਲੁੱਟ ਹੋਈ, ਜਿਹਦੇ ਦੁਕਾਨ ਤੋਂ ਦੁਪਹਿਰੇ 1:30 ਵਜੇ ਡੱਕ ਮਾਰਿਆ ਸੀਗਾ ਉਹਨਾਂ, ਔਰ ਡੇਰੇ ਲਿਆ ਕੇ ਥਾਣੇ ਚੋਂ ਬੰਦੇ ਪੰਡੋਰੀ ਤੁਹਾਡੇ ਅੰਮ੍ਰਿਤਸਰ ਲਾਗੋਂ ਫੜ ਕੇ ਖੜੇ ਆ, ਤਾਂ ਪੰਡੋਰੀ ਡੇਰੇ ਥਾਣੇ 'ਚ ਦਿੱਤੇ, ਪਤਾ ਤੁਸੀਂ ਮੇਰੇ ਕਰਕੇ ਵੀ ਗਏ ਸੀਗੇ।
ਪਰ ਸਰ, ਕਾਰਨ ਕੀ ਹੈ, ਇੰਨਾ ਲੁੱਟਮਾਰ ਕਿਉਂ ਹੋ ਰਹੀ ਹੈ ਇਸ ਵੇਲੇ ਜੋ ਗੈਂਗਸਟਰਵਾਦ
ਇੰਨਾ ਕੰਮ
ਕੰਟਰੋਲ ਕਿਉਂ ਨਹੀਂ ਹੋ ਰਿਹਾ ਸਰ?
ਚੱਲ ਰਿਹਾ ਹੈ, ਤੁਹਾਡੀ ਸਰਕਾਰ 'ਚ ਕਿਉਂ ਚੱਲ ਰਿਹਾ?
ਕਿੱਥੇ ਲੁੱਟ ਖੋਹ ਹੋ ਰਹੀ ਹੈ? ਮੈਨੂੰ ਇੱਕ ਇੱਕ ਜਗ੍ਹਾ ਦੱਸੋ ਕਿੱਥੇ ਲੁੱਟ ਖੋਹ ਹੋਈ ਹੈ ਜੀ।
ਨਹੀਂ, ਲੁੱਟ ਨਹੀਂ, ਵਾਰਦਾਤਾਂ ਜਿਹੜੀਆਂ ਸਰ ਹੋ ਰਹੀਆਂ
ਕੋਈ ਲੁੱਟ ਖੋਹ ਨਹੀਂ ਹੋ ਰਹੀ, ਵਾਰਦਾਤਾਂ ਜਿਹੜੀਆਂ ਹੋ ਰਹੀਆਂ
ਮੈਂ ਕਿਹਾ ਤੁਸੀਂ ਵਾਰਦਾਤਾਂ ਦੱਸੋ ਨਾ, ਵਾਰਦਾਤ ਹੋਈ ਕਿੱਥੇ ਆ?
ਤੁਹਾਡੇ ਉੱਤੇ
ਪੰਜਾਬ 'ਚ,
ਸਿਰਫ ਇੱਕ ਡਰਾਵਾ, ਜਿਹੜੇ ਲੋਕ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ ਉਹ ਸਿਰਫ ਇੱਕ ਡਰਾਵਾ ਦਿੰਦੇ ਨੇ। ਤੁਰੇ ਜਾਂਦਿਆਂ ਨੂੰ ਕਿਸੇ ਦੇ ਗੇਟ 'ਚ ਛੋਟਾ ਮੋਟਾ ਖੜਾਕ ਕਰ ਗਿਆ ਤਾਂ ਲੋਕ ਸਹਿਮ ਜਾਂਦੇ ਨੇ।
ਨਹੀਂ ਨਹੀਂ, ਜਿਹੜੀ ਆ ਮੈਂ ਦੱਸਦਾ ਇੱਕ ਇੱਕ ਮਿੰਟ,
ਜਿਹੜੇ ਕਤਲ ਹੋ ਰਹੇ ਨੇ ਸਰੇਆਮ,
ਜਿਹੜੇ ਕਤਲ ਹੋ ਰਹੇ ਨੇ।
ਇੱਕ ਮਿੰਟ, ਜਿਹੜੇ ਘੁਮਾਣੇ ਕਤਲ ਹੋਏ,
ਕੋਈ ਇੱਕ ਕਤਲ ਦੱਸੋ ਜੀ।
ਵਕੀਲ ਤੱਕ ਨੂੰ ਗੋਲੀ ਮਾਰ ਕੇ ਮਾਰ ਗਏ ਆ ਜੰਡਿਆਲੇ ਦੇ ਵਿੱਚ, ਵਕੀਲ ਨੂੰ ਗੋਲੀਆਂ ਮਾਰਤੀਆਂ, ਕਈ ਕਤਲ ਹੋ ਗਏ।
ਜਿਹੜਾ ਘੁਮਾਣੇ ਕਤਲ ਹੋਇਆ।
ਅਬੋਹਰ ਦੇ ਵਿੱਚ ਵਪਾਰੀ ਨੂੰ ਮਾਰ ਕੇ ਕੱਲ ਅਜੇ ਕੇਜਰੀਵਾਲ ਸਾਹਿਬ ਦੇ ਬਾਹਰ ਉੱਥੇ ਮਿਲ ਕੇ ਆਏ ਨੇ।
ਦੇਖੋ ਜੀ, ਜਿਹੜੇ ਬੰਦੇ ਨੇ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ, ਕਾਨੂੰਨ ਨੇ ਉਹਨੂੰ ਬਖਸ਼ਣਾ ਨਹੀਂ। ਅੱਜ ਤੱਕ ਦਾ ਇਤਿਹਾਸ ਵਾ ਪੁਰਾਣਾ, ਤੁਸੀਂ ਮੇਰੇ ਤੋਂ ਸਾਰੇ ਸਿਆਣੇ ਹੋ, ਕਹਿੰਦੇ ਕਤਲ ਕਦੀ ਗੁੱਝਾ ਨਹੀਂ ਰਹਿੰਦਾ।
ਕਤਲ ਕਦੀ ਛੁਪਦਾ ਨਹੀਂ। ਕਤਲ ਅੱਜ ਟਰੇਸ ਹੋ ਜੇ, ਕਤਲ 2 ਮਹੀਨਿਆਂ ਨੂੰ ਟਰੇਸ ਹੋ ਜੇ, ਕਤਲ ਟਰੇਸ ਹੋਣੋਂ ਰਹਿੰਦਾ ਨਹੀਂ। ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ, ਉਹ ਇੱਕ ਦਿਨ ਜ਼ਰੂਰ ਸਲਾਖਾਂ ਦੇ ਪਿੱਛੇ ਜਾਣ।
ਅੱਛਾ, ਜਿਹਨੇ ਕਮੈਂਟ ਮਾਰਿਆ ਸੀ ਉਹਦਾ ਕਿਉਂ?
ਉਹਦਾ ਮੈਂ ਪਤਾ ਕੀਤਾ ਜੀ, ਉਹ ਤਾਂ ਕਹਿੰਦੇ ਇੱਕ ਦਿਮਾਗੀ ਵੀ ਥੋੜਾ ਜਿਹਾ ਇਦਾਂ ਦਾ ਕਿ ਉਹਦਾ ਫੁਕਰੀ 'ਚ ਹੀ ਮਾਰ ਗਿਆ। ਇਹਨੂੰ ਮੈਂ ਫੁਕਰੀ ਕਹਿ ਸਕਦਾ।
ਵੈਸੇ ਰੰਧਾਵਾ ਸਾਹਿਬ, ਤੁਹਾਡੀ
ਪਰ ਉਹਨੇ ਇੰਨਾ ਡਿਟੇਲ ਨਾਲ ਲਿਖਿਆ ਕਿ ਤੈਨੂੰ ਨਹੀਂ ਛੱਡਾਂਗੇ ਤੇ ਪਰ ਉਹਦਾ ਜੱਗੂ ਨਾਲ ਲਿੰਕ ਹੈ?
ਉਹਦਾ ਫੁਕਰੀ ਮਾਰ ਗਿਆ, ਬੇਵਕੂਫੀ ਕੀਤੀ। ਮੈਨੂੰ ਤਾਂ ਨਹੀਂ ਲੱਗਦਾ ਕੋਈ, ਬਾਕੀ ਉਹਨੂੰ ਪਤਾ ਹੋਊਗਾ ਜਾਂ
ਤੁਹਾਡੀ ਕੋਈ ਸਪੋਰਟ ਨਹੀਂ ਹੈ ਜੱਗੂ ਨੂੰ? ਤੁਸੀਂ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਸ਼ੋਰ ਕਰਦੇ ਕਿ ਤੁਹਾਡੀ ਕਿਸੇ ਗੈਂਗਸਟਰ ਦੇ ਨਾਲ ਤੁਹਾਡਾ ਕੋਈ ਸੰਬੰਧ?
ਭਾਈ ਸਾਹਿਬ, ਮੇਰੀ ਗੈਂਗਸਟਰ ਨਾਲ ਕਿਸੇ ਸੰਬੰਧ ਨਹੀਂ, ਮੇਰਾ ਅੱਤਵਾਦ ਨਾਲ ਕੋਈ ਸੰਬੰਧ ਨਹੀਂ। ਤੁਹਾਨੂੰ ਮੈਂ ਅੱਜ ਦੱਸ ਚੱਲਿਆ, ਜਿਹੜੇ ਲੋਕ ਇਹ ਕਹਿੰਦੇ ਨੇ, ਤੁਹਾਨੂੰ ਪਤਾ ਮੇਰੀ ਫੈਮਿਲੀ ਦੀ ਬੈਕਗ੍ਰਾਉਂਡ ਦਾ? ਮੇਰੀ ਬੈਕਗ੍ਰਾਉਂਡ ਦਾ ਪਤਾ ਨਹੀਂ ਪਤਾ ਤੁਹਾਨੂੰ?
ਦੱਸ ਦਿਓ।
ਮੇਰੀ ਉਹ ਬੈਕਗ੍ਰਾਉਂਡ ਹੈ, 1999 ਚ ਮੇਰੇ ਫਾਦਰ ਸਾਹਿਬ ਪਿੰਡ ਦੇ ਸਰਪੰਚ ਸੀਗੇ। ਅੱਤਵਾਦੀਆਂ ਨੇ ਮੇਰੇ ਫਾਦਰ ਸਾਹਿਬ ਨੂੰ ਪਹਿਲਾਂ ਮਾਰਿਆ 1999 ਚ, ਸ਼ਹੀਦ ਕੀਤਾ। ਉਦੋਂ ਇੱਕ ਸਾਲ ਬਾਅਦ ਮੇਰੇ ਫਾਦਰ ਸਾਹਿਬ ਦੇ ਚਾਚਾ ਜੀ ਵੀ ਸਰਪੰਚ ਸੀਗੇ, ਸਰਦਾਰ ਸਾਧਾ ਸਿੰਘ, ਰੱਤੇ ਪਿੰਡ ਦੇ। ਉਹਨਾਂ ਨੂੰ ਤੇ ਉਹਨਾਂ ਦੇ ਦੋ ਬੇਟਿਆਂ ਨੂੰ 90 ਚ ਸ਼ਹੀਦ ਕੀਤਾ। ਮੇਰੇ ਪਰਿਵਾਰ ਨਾਲ ਜਿੱਡੀ ਵੱਡੀ ਸ਼ਹਾਦਤ ਸਾਡੇ ਪਰਿਵਾਰ ਨੇ ਦਿੱਤੀ ਹੈ, ਸਾਡੇ ਪਰਿਵਾਰ ਦਾ ਕੋਈ ਉਂਗਲ ਤਾਂ ਖੜੀ ਕਰੇ ਕਿ ਇਹਨਾਂ ਲੋਕਾਂ ਦੇ ਜਿਹੜੇ ਗੱਲਾਂ ਕਰਦੇ ਨੇ ਕਿ ਅਸੀਂ ਬੜੇ ਹੈਗੇ ਆ, ਇਹਨਾਂ ਦੇ ਪੈਰਾਂ 'ਚ ਕਿਤੇ ਕੰਡਾ ਵੀ ਲੱਗਿਆ?
ਸੁੱਚਾ ਸਿੰਘ ਲੰਗਾਹ ਵੀ ਕਹਿ ਰਿਹਾ ਵੀ ਮੰਗ ਕੀਤੀ ਆ ਵੀ।
ਲੰਗਾਹ ਹੋਰਾਂ ਨੇ ਵੀ ਤੇ ਮੰਗ ਕੀਤੀ ਕਿ ਅਸੀਂ
ਬਿਲਕੁਲ ਠੀਕ ਗੱਲ ਹੈ ਜੀ, ਲੋਕਤੰਤਰ ਹੈ, ਲੋਕਤੰਤਰ 'ਚ ਹਰ ਇੱਕ ਦਾ ਹੱਕ ਬਣਦਾ ਹੈ। ਉਹ ਪ੍ਰੋਟੈਸਟ ਕਰਨ ਦਾ ਵੀ ਉਹਨਾਂ ਦਾ ਹੱਕ ਬਣਦਾ, ਉਹਨਾਂ ਮੰਗ ਰੱਖਣ ਦੀ ਜਾਇਜ਼ ਮੰਗ ਰੱਖੀ ਆ ਉਹਨਾਂ, ਜਿਹੜੀ ਲੰਗਾਹ ਸਾਹਿਬ ਨੇ ਰੱਖੀ ਹੈ।
ਪਰ ਇਹ ਗਿਲਕੋ, ਰਣਜੀਤ ਗਿਲਕੋ ਜਿਹੜੇ ਨੇ ਮੋਹਾਲੀ ਤੋਂ, ਉਹ ਆਪ ਬੀਜੇਪੀ ਸ਼ਾਮਲ ਹੁੰਦੇ ਆ, ਨਾਲ ਹੀ ਅਗਲੇ ਦਿਨ ਵਿਜੀਲੈਂਸ ਦੀ ਰੇਡ ਕਰ ਦਿੱਤੀ ਜਾਂਦੀ ਹੈ।
ਤੁਹਾਡੀ
ਦੇਖੋ ਜੀ, ਜਿਹੜੇ ਬੰਦੇ ਨੇ ਵੀ ਗਲਤ ਕੰਮ ਪੰਜਾਬ ਦੀ ਧਰਤੀ ਤੇ ਕੀਤਾ ਉਹਨੂੰ ਕਿਸੇ ਨੂੰ ਬਖਸ਼ਣਾ ਨਹੀਂ। ਸੀਐਮ ਸਾਹਿਬ ਦਾ ਬੜਾ ਕਲੀਅਰ ਕੱਟ ਮੈਸੇਜ ਹੈ ਕਿ ਜਿੰਨੇ ਵੀ ਇੱਥੇ ਗੜਬੜੀ ਕੀਤੀ ਹੈ ਜਾਂ ਜਿੰਨੇ ਵੀ ਪੰਜਾਬ ਦੇ ਲੋਕਾਂ ਨੂੰ ਲੁੱਟਿਆ, ਭਾਵੇਂ ਉਹ ਕਿਸੇ ਜਰੀਏ ਲੁੱਟਿਆ, ਚਾਹੇ ਉਹ ਰੀਅਲ ਅਸਟੇਟ 'ਚ ਰਹਿ ਕੇ ਲੁੱਟਿਆ ਹੋਵੇ, ਚਾਹੇ ਉਹਨੇ ਕਿਸੇ ਤਰੀਕੇ ਨਾਲ ਕਰਪਸ਼ਨ ਕੀਤੀ ਹੋਵੇ, ਉਹਨੂੰ ਪੰਜਾਬ ਸਰਕਾਰ ਨੇ ਕਿਸੇ ਕੀਮਤ ਨਹੀਂ ਬਖਸ਼ਣਾ।
ਰੰਧਾਵਾ ਸਾਹਿਬ, ਲਾਸਟ ਸਵਾਲ, ਹਾਈ ਕਮਾਂਡ ਤੋਂ ਮਿਲੋਗੇ ਤੁਸੀਂ?
ਅੱਜ ਦਾ ਜਿਹੜਾ ਅੱਜ ਦੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਇਹ ਹੈ ਕਿ ਤੁਸੀਂ ਇਹ ਕਹਿੰਦੇ ਜੇ ਕਿ ਜੱਗੂ ਨੂੰ
ਬਿਲਕੁਲ ਜੀ।